એને કીધું મને ભૂખ ખાવાનું બનાવ્યો જાતે જ બનાવ્યો ને એ જાતે બનાવીને બનાવી ખાધી જો તો શેઠ જે હું તો ગરમ ગરમ કરીને ਪਾਹੀ ਦੀ ਚੀਨੀ ਬਣਾਉ ਯਾਰ ਮੁੰਡੂ ਘਰ ਮਨੇ ਆਲਸ ਹੈ ਜਾਈ ਨਹੀਂ ਅਤਾਰੇ ਮੈਂ ਕਿਹਾ ਤਾਂ ਪਾਣੀ ਮਿਆਗੀ ਖਾਵੀਂ ਕਾ ਤਾਂ ਰੁੰਡਸ ਨੇ ਮਨਚੁਰੀਆਂ ਖਾਉ ਹੋਏ ਅਤਾਰੇ ਅਚਲ ਤੇ ਉਹ ਲਾਗੀ ਦੀ ਨੇ ਇਹਨਾਂ ਪਾਸੇ ਪਾਣੀ ਮਿਆਗੀ ਬਣਾਇ ਨਾ ਤੇ ਕਿ ਮੈਂ ਮਿਆਗੀ ਖਾ ਲੈ ਤਾਂ ਜੀ ਅਤਾਰੇ ਉਹ ਕਿਹਾ ਤੂੰ ਬਣਾਵਾਂ ਖਾ ਲੈ ਮਿਆਗੀ ਅਤਾਰੇ ਉਹ ਬਣਾਣ ਤੇ ਅਤਾਰੇ ਬਣਾਉ ਦੇ ਦੀ ਇਹਨੇ ਕਿਹਾ ਭੁੱਖ ਲੱਗੀ ਮੈਂ ਤੂੰ ਉੱਪਰ ਜਾ ਹਾਂ ਮਾਰੀ ਜਾ ਕਿਸੇ ਸਿੰਘ ਘੜੀ ਤਾਂ ਆਮੀ ਬਣਾਵਾ ਬਾਹਰ ਰੋਟਲਾ ਬਣਾਵਾ ਬਾਹਰ ਰੋਟਲਾ ਖਾਉ ਨਾ ਕਾਇ ਨਹੀਂ ਜਾ ਭਈ ਇਹ ਕਹਦੇ ਜੋੜ ਆਵੇ ਇਹ ਕਹਦੇ ਨੇ ਮਨੇ ਕੋ ਜੋੜ ਆਉਂਦਾ ਨਹੀਂ ਜੋੜ ਆ ਜਾਵ ਹੰਤਾਨਾ